ਸੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਐਮਐਲਏ ਮਾਨਸਾ ਤੇ ਨਗਰ ਕੌਂਸਲ ਮਾਨਸਾ ਦੇ ਵੱਲੋਂ ਸ਼ਹਿਰ ਦੇ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਰੈਲੀ ਕੱਢੀ ਗਈ ਹੈ। ਸੋ ਰੈਲੀ ਦਾ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਿਤ ਕਰਨਾ ਸੀ, ਜਿਸ ਤੋਂ ਬਾਅਦ ਐਮਐਲਏ ਦੇ ਵੱਲੋਂ ਕੀ ਕੁਝ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਆਓ ਜਾਣਦੇ ਹਾਂ।
ਉਹ ਨਸ਼ਾ ਸਾਡੇ ਬੱਚੇ, ਸਾਡੇ ਪਰਿਵਾਰ ਤੇ ਸਾਡੇ ਸਮਾਜ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਜੀ। ਔਰ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਵੱਡਾ ਪ੍ਰੋਗਰਾਮ ਇਸ ਲਾਮਤ ਨੂੰ ਖਤਮ ਕਰਨ ਲਈ ਸ਼ੁਰੂ ਕੀਤਾ ਹੋਇਆ, ਜਿਹਦਾ ਅੱਜ ਆਪਾਂ ਸੈਕੰਡ ਫੇਜ਼ ਅਸੀਂ ਸ਼ੁਰੂ ਕੀਤਾ, ਲਾਂਚ ਕੀਤਾ। ਇਹਦੇ ਤਹਿਤ ਵੀ ਪਿੰਡ ਦੇ ਪਹਿਰੇਦਾਰ ਬਣ ਕੇ, ਸ਼ਹਿਰਾਂ ਦੇ ਪਹਿਰੇਦਾਰ ਬਣ ਕੇ ਅਸੀਂ ਆਪਣੇ ਸਮਾਜ 'ਚ ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਜਿਹੜੀ ਘਿਨਾਉਣੀ ਹਰਕਤ ਹੁੰਦੀ ਹੈ, ਨਸ਼ਾ ਵੇਚਿਆ ਜਾਂਦਾ, ਉਹਦੇ ਬਾਰੇ ਸਾਰਿਆਂ ਨੂੰ ਜਾਗਰੂਕ ਕਰਦੇ ਹਾਂ ਕਿ ਉਹ ਸਾਡੇ ਨੇੜੇ ਤੋਂ ਜਿਹੜੇ ਸਾਡਾ ਪੁਲਿਸ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਉਹਨੂੰ ਖਬਰ ਕਰੇ ਔਰ ਜਿਹੜੇ ਬੱਚੇ ਇਸ ਬਿਮਾਰੀ ਦਾ ਸ਼ਿਕਾਰ ਨੇ ਉਹਨਾਂ ਨੂੰ ਅਸੀਂ ਇਲਾਜ ਕਰਾਈਏ, ਰੀਹੈਬਿਲਿਟੇਸ਼ਨ ਸੈਂਟਰ ਓਟਸ 'ਚ ਭਰਤੀ ਕਰੀਏ। ਮਤਲਬ ਉਹਨੂੰ ਪਿੰਡ ਤੇ ਸ਼ਹਿਰਾਂ ਦੇ ਪਹਿਰੇਦਾਰ ਦਾ ਨਾਂ ਦਿੱਤਾ ਔਰ ਉਸੇ ਤਹਿਤ ਅੱਜ ਇੱਕ ਇਹ ਅਵੇਅਰਨੈਸ ਰੈਲੀ ਜਿਹੜੀ ਹੈਗੀ ਹੈ ਲਾਈਨਾਂ ਤੋਂ ਇੱਧਰਲੇ ਵਾਰਡਾਂ ਦੀ ਅਸੀਂ ਕੱਢੀ ਹੈ, ਮਤਲਬ ਇਹ ਬੱਸ ਸਟੈਂਡ ਤੋਂ ਲੈ ਕੇ ਕੋਰਟ ਰੋਡ ਜਿਹੜਾ ਸਾਰਾ ਇਹ ਏਰੀਆ ਕਵਰ ਕੀਤਾ।
ਜਿਹੜੇ ਨਸ਼ੇ ਦੇ ਵਿੱਚ ਲਿਪਤ ਨੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿਹੜੇ ਉਹ ਬੱਚੇ ਨਸ਼ੇ 'ਚ ਲਿਪਤ ਨੇ, ਮੈਂ ਕਹਿੰਦਾ ਉਹ ਬਿਮਾਰੀ ਦਾ ਸ਼ਿਕਾਰ ਨੇ, ਉਹਨਾਂ ਨੂੰ ਇੱਕ ਬੇਨਤੀ ਹੈ, ਉਹਨਾਂ ਨੂੰ ਸਲਾਹ ਹੈ ਕਿ ਉਹ ਇਸ ਗੱਲ ਦੀ ਝਿਜਕ ਨਾ ਮੰਨਣ। ਉਹਨਾਂ ਦਾ ਇਲਾਜ ਹੈ ਜਿਹੜਾ ਸਰਕਾਰ ਕਰਾਉਣ ਲਈ ਵਚਨਬੱਧ ਹੈ। ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ 'ਚ ਉਹਨਾਂ ਨੂੰ ਭਰਤੀ ਕਰਾਉਣਾ, ਉਹਨਾਂ ਦਾ ਟਰੀਟਮੈਂਟ ਕਰਾਉਣਾ, ਓਟ ਸੈਂਟਰ ਤੋਂ ਪਹਿਲਾਂ ਦਵਾਈ ਲੈਣੀ, ਕਿਉਂਕਿ ਸਟੈਪ ਵਾਈਜ਼ ਇਹ ਸਾਰਾ ਉਹਨਾਂ ਦਾ ਟਰੀਟਮੈਂਟ ਹੋਊਗਾ। ਉਹਦੇ ਲਈ ਅਸੀਂ ਪੂਰਨ ਤੌਰ ਤੇ ਮਤਲਬ ਪੰਜਾਬ ਸਰਕਾਰ ਉਹਨਾਂ ਦਾ ਸਾਰਾ ਖਰਚਾ ਵੀ ਚੁੱਕੇਗੀ, ਉਹਨਾਂ ਨੂੰ ਭਰਤੀ ਵੀ ਕਰਾਏਗੀ, ਉਹਨਾਂ ਦਾ ਇਲਾਜ ਵੀ ਕਰੇਗੀ। ਇਸ ਲਈ ਉਹਨਾਂ ਨੂੰ ਮੇਰੀ ਬੇਨਤੀ ਹੈ, ਉਹਨਾਂ ਮਾਪਿਆਂ ਨੂੰ ਜਾਂ ਸਮਾਜ 'ਚ ਵਿਚਰਨ ਵਾਲੇ ਉਹਨਾਂ ਲੋਕਾਂ ਲਈ, ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ, ਕਿ ਉਹਨਾਂ ਬੱਚਿਆਂ ਨੂੰ ਸਮਝਾ ਬੁਝਾ ਕੇ ਸਾਡੇ ਕੋਲ ਲੈ ਕੇ ਆਉਣ, ਹਸਪਤਾਲਾਂ 'ਚ ਲੈ ਕੇ ਆਉਣ, ਅਸੀਂ ਉਹਨਾਂ ਦਾ ਇਲਾਜ ਕਰਵਾਈਏ।
ਸਮਗਲਰਾਂ ਨੂੰ ਕੀ ਕਹੋਗੇ ਜਿਹੜੇ ਸ- ਨਸ਼ਾ ਵੇਚਦੇ ਨੇ?
ਦੇਖੋ, ਸਮਗਲਰਾਂ ਵਿਰੁੱਧ ਜਦੋਂ ਦੀ ਸਰਕਾਰ ਆਈ ਹੈ, ਵੈਸੇ ਤਾਂ ਉਦੋਂ ਤਾਂ ਖਾਸ ਕਰਕੇ ਜਦੋਂ ਦਾ ਇਹ ਮੁਹਿੰਮ ਸ਼ੁਰੂ ਕੀਤੀ ਹੈ, ਤੁਸੀਂ ਦੇਖਦੇ ਹੋ ਕੱਲ੍ਹ ਵੀ ਭੀਖੀ 'ਚ ਇੱਕ ਉਹ ਘਰ ਢਾਹੇ ਗਏ। ਉਸ ਤੋਂ ਪਹਿਲਾਂ ਵੀ ਜਿਹੜੇ ਲੋਕ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਕੰਮਾਂ 'ਚ ਲਿਪਤ ਨੇ ਉਹਨਾਂ ਨੂੰ ਪੂਰੀ ਸਖਤੀ ਨਾਲ ਨਿਪਟਿਆ ਜਾਊਗਾ, ਉਹਨਾਂ ਨਾਲ ਕੋਈ ਲਿਹਾਜ਼ ਨਹੀਂ। ਜਿਹੜੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ, ਜਿਹੜੇ ਸਾਡੀ ਮਾਤਾਵਾਂ ਦੀਆਂ ਜਿਹੜੀਆਂ ਗੋਦਾਂ ਸੁੰਨੀਆਂ ਕਰ ਰਹੇ ਨੇ ਔਰ ਨੌਜਵਾਨ ਲੜਕੀਆਂ ਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਨੂੰ ਚਿੱਟੀਆਂ ਕਰ ਰਹੇ ਨੇ, ਸਾਡੇ ਰੰਗਲੇ ਪੰਜਾਬ ਨੂੰ ਇਹ ਦਾਗ ਲਾ ਰਹੇ ਨੇ, ਉਹਨਾਂ ਤੇ ਕਿਸੇ ਕਿਸਮ ਦਾ ਕੋਈ ਉਹਨਾਂ ਨੂੰ ਮਰਸੀ ਨਹੀਂ, ਉਹਨਾਂ ਨਾਲ ਕੋਈ ਇਸ ਤਰ੍ਹਾਂ ਦਾ ਢਿੱਲਾ ਵਰਤਾਰਾ ਨਹੀਂ, ਉਹਨਾਂ ਨੂੰ ਸਖਤ ਤੋਂ ਸਖਤ।